ਕਿਹੜੀਆਂ ਕਿਸ਼ਤਾਂ ਹੁੰਦੀਆਂ ਸੀ ਤੁਹਾਡੇ ਕੋਲ?
ਉਹ ਹਾਂ, ਉਹ ਦੱਸੇ ਨਾ, ਉਹ ਦੱਸੇ ਅਸੀਂ ਕਿਸ਼ਤਾਂ ਲਿੱਤੀਆਂ ਨਹੀਂ, ਉਹ ਦੱਸੇ ਕਿਹਨੂੰ ਦਿੱਤੀਆਂ ਸੀ। ਤੇ ਨਾਲੇ ਇੱਕ ਮਿੰਟ ਜਰਾ, ਉਹ ਅਸੀਂ ਉਹ ਅਫੀਮ ਵੇਚਦਾ, ਚਰਸ ਵੇਚਦਾ, ਚਿੱਟਾ ਵੇਚਦਾ ਕਿ ਚੱਕਲਾ ਚਲਾਉਂਦਾ?
ਚਲੋ ਮੰਨ ਲਿਆ, ਮੈਂ ਕਹਿੰਦਾ ਮੰਨ ਲਿਆ
ਕਾਦੇ ਪੈਸੇ ਲੈਂਦੇ ਸੀ? ਹੈ ਕਹਿੰਦੇ ਵੀ ਸਾਡੇ ਕੋਲ ਪ੍ਰੂਫ ਹੈਗਾ, ਵੀਡੀਓ ਹੈ।
ਉਹ ਮੈਂ ਉਹ ਕਹਿੰਦੇ ਨਾ ਪ੍ਰੂਫ ਪੇਸ਼ ਕਰੇ ਕਿ ਸਾਡੇ ਚੋਂ ਕਿਸੇ ਨੇ ਪੈਸੇ ਲਿੱਤੇ ਆ, ਫਿਰ ਜੇ ਉਹ ਪੇਸ਼ ਕਰਦਾ ਫਿਰ ਉਹ ਸਾਨੂੰ ਦਿੰਦਾ ਕਿਉਂ ਨਹੀਂ ਸੀ? ਕਿਉਂ ਸੀਗਾ? ਕਾਹਦੇ ਦਿੰਦਾ ਸੀ?
ਪਰ ਸਭ ਸਿੱਧੀ ਗੱਲ ਕਰ ਲਓ ਨਾਲ, ਭਾਵੇਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਕਰ ਲਓ, ਭਾਵੇਂ ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਸਾਨੂੰ ਦਿੱਕਤ ਹੈ, ਸਾਡੀ ਧਰਮ ਭਾਵਨਾ ਨੂੰ ਠੇਸ ਪਹੁੰਚਦਾ ਹੈ।
ਅਸੀਂ ਕਿਉਂ ਕਰਨੀ ਹੈ? ਸਾਨੂੰ ਕੀ ਜ਼ਰੂਰਤ ਆ? ਉਹਦੀ ਹੈਸੀਅਤ ਕੀ ਹੈ? ਅਸੀਂ ਉਹਦੇ ਨਾਲ ਗੱਲ ਕਰੀਏ? ਅਸੀਂ ਉਹਦੀ ਹੈਸੀਅਤ ਹੀ ਨਹੀਂ ਸਮਝਦੇ ਵੀ ਉਹ ਸਾਡੇ, ਅਸੀਂ ਉਹਦੇ ਨਾਲ ਗੱਲ ਕਰੀਏ।
ਵੀ ਹੈਸੀਅਤ। ਵਿਰੋਧ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਬੰਟੀ ਬਾਬਾ ਪ੍ਰੇਮ ਧਾਮ ਦਾ, ਕਿਉਂ ਕਰ ਰਹੇ ਹੋ?
ਬੰਟੀ ਬਾਬਾ ਗਲਤੀਆਂ ਕਰ ਰਿਹਾ ਤੇ ਮੈਂ ਅੱਖਾਂ ਮੂੰਦ ਕੇ ਪੱਟੀ ਬੰਨ ਲਾ ਆਪਣੇ। ਦੱਸੋ ਨਾ ਕਿ ਬੰਟੀ ਬਾਬਾ ਕੋਈ ਗਲਤ ਕੰਮ ਕਰ ਰਿਹਾ, ਕਰਨ ਦੇਵਾਂ? ਹੁਣ ਨਵਾਂ ਪਖੰਡਵਾਦ ਇਹਨੇ ਸ਼ੁਰੂ ਕੀਤਾ ਜਾਣ ਕੇ, ਆਪਣੇ ਆਪ ਨੂੰ ਸਰਵ ਧਰਮ ਪ੍ਰਚਾਰਕ ਦੱਸਣ ਵਾਲੀ ਗੱਲ ਕਰਦਾ ਪਿਆ। ਇਹ ਤਾਂ ਸਿਰਫ ਇਹ ਦੇਖਦਾ ਵੀ ਹਿੰਦੂ ਸਮਾਜ ਕੁਝ ਕਹਿੰਦਾ ਨਹੀਂ, ਜੋ ਜਿੱਦਾਂ ਮਰਜ਼ੀ ਇਹਨਾਂ ਨਾਲ ਖਿਲਵਾੜ ਕਰ ਲਓ। ਜਾਣਦਾ ਉਹਦੀ ਆਦਤ ਬੰਟੀ ਦੀ, ਯੂਸ ਐਂਡ ਥਰੋ ਕਰਦਾ ਹਰ ਬੰਦੇ ਨੂੰ। ਉਹ ਦੱਸੋ ਕਿਹੜਾ ਪੁਰਾਣਾ ਬੰਦਾ 3-4 ਸਾਲ ਤੋਂ ਬਾਅਦ ਕਿੱਥੇ ਪੁਰਾਣੇ ਬੰਦੇ ਕਿੱਥੇ ਜਾਂਦੇ ਨੇ? ਵਿਰੋਧ ਸਿਰਫ ਇਹ ਵੀ ਲੱਗਦਾ ਤਾਂ ਸਰਕਾਰ ਦੇ ਜਨਮ ਉਤਸਵ ਦੇ ਤੁਸੀਂ ਯਾਤਰਾ ਕੱਢ ਰਹੇ ਹੋ, ਉਹਦੇ ਵਿੱਚ ਹਿੰਦੂ ਦੇਵੀ ਦੇ ਦੇਵਤਿਆਂ ਦੀ ਝਾਕੀਆਂ ਦਾ ਕੀ ਕੰਮ? ਤੁਸੀਂ ਮੁਸਲਮਾਨ ਦੀ ਪੱਤੀ ਦਾ ਪਾਠ ਪੂਜਾ ਕਰਨਾ ਚਾਹੁੰਦੇ ਕਰੋ, ਤੁਹਾਨੂੰ ਰੋਕਦਾ ਕੌਣ ਹੈ? ਪਰ ਸਾਡੇ ਉੱਥੇ ਦੇਵੀ ਦੇਵਤਿਆਂ ਦਾ ਤੁਸੀਂ ਇਹ ਅਪਮਾਨ ਕਰੋ, ਸਾਡੀਆਂ ਭਾਵਨਾ ਆਹਤ ਕਰੋ, ਉਹਨੂੰ ਬਰਦਾਸ਼ਤ ਨਹੀਂ ਕਰਾਂਗੇ।
ਅਸੀਂ ਦੇਖਿਆ ਤੁਹਾਡੀ ਪੁਰਾਣੇ ਪਿਛਲੇ ਸਾਲ ਦੀਆਂ ਜੇ YouTube ਤੇ ਵੀਡੀਓ ਕੱਢ ਲਈਏ, ਤੁਸੀਂ ਆਪ ਉੱਤੇ ਖੁਸ਼ੀਆਂ ਮਨਾਉਂਦੇ ਨਜ਼ਰ ਆ ਰਹੇ ਸੀ।
ਮੈਂ ਜਦੋਂ ਗਿਆ ਨਾ, ਮਾਸਟਰ ਸਿੰਘ ਨੇ ਮੇਰੇ ਜਾਏ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਲਾਇਆ, ਮੈਂ ਤਾਂ ਉੱਥੇ ਇੰਜੋਏ ਕੀਤਾ। ਉਹਦੇ ਇਤਰਾਜ਼ ਕਿਹਨੇ ਕੀਤਾ? ਬੰਟੀ ਬਾਬੇ ਨੇ ਕੀਤਾ।
ਕੋਈ ਵੀ ਵੀਡੀਓ ਖੋਲ ਕੇ ਦੇਖ ਲਓ, ਸਾਰੀ ਵੀਡੀਓ 'ਚ ਕਹਿੰਦਾ ਮੈਂ ਤਾਂ ਕੋਈ ਚਮਤਕਾਰ ਨਹੀਂ ਕਰਦਾ, ਕੋਈ ਨਹੀਂ ਕਰਦਾ, ਮੈਂ ਸਰ ਆਪਣੀ ਮਸਤੀ ਨਾਲ ਹਿਲਾਨਾ, ਤੁਸੀਂ ਵੀ ਹਿਲਾ ਲਓ, ਉਹ ਵੀ ਹਿਲਾ ਲਵੇ। ਉਹਨੇ ਗੱਲ ਕਲੀਅਰ ਕਰਤੀ।
ਨਹੀਂ, ਮਸਤੀ ਨਾਲ ਕੱਲਾ ਸਿਰ ਹੀ ਕਿਉਂ ਹਿੱਲਦਾ, ਲੱਤ ਬਾਂਹ ਕਿਉਂ ਨਹੀਂ ਹਿੱਲਦੀ?
ਦੂਜੇ ਪਾਸੇ ਕਹਿੰਦਾ
ਸਾਡੇ ਧਰਮ ਦੇ ਲੋਕ ਤਾਂ ਐਂ ਕਰਦੇ ਨੇ ਨਾ, ਨਮਸਕਾਰ ਪ੍ਰਭੂ ਨੂੰ ਕਰਦੇ, ਇਦਾਂ ਕਰਦੇ, ਇਹ ਕੀ ਕਰਾਉਂਦੇ, ਇਦਾਂ ਕਰਾਉਣਾ ਸ਼ੁਰੂ ਕਰਤੇ। ਤੇ ਫਿਰ ਪਹਿਲਾਂ ਮੇਰੀ ਉਹ ਜੈ ਬਜਰਾਜ ਜੀ, ਇਹ ਵੀ ਲੰਬੀ ਨਾ ਖਿੱਚੋ, ਉਹ ਲੰਬੀ ਨਾ ਖਿੱਚੋ, ਛੱਡੋ।
ਇੱਕ ਸਟੈਂਡ ਲੈ ਲਓ, ਜਾਂ ਤਾਂ ਤੁਸੀਂ ਉੱਧਰ ਜਾਓ ਜਾਂ ਤਾਂ ਨਾ ਜਾਓ। ਤੁਸੀਂ ਚਲੇ ਵੀ ਇੱਕ ਸਾਲ ਤੁਸੀਂ ਪਹੁੰਚੇ ਹੁੰਦੇ ਹੋ, ਦੂਜੇ ਸਾਲ ਤੁਸੀਂ ਇੱਥੇ ਵਿਰੋਧ ਕਰਨ ਲੱਗ।
ਮੈਂ ਹੀ ਕਹਿ ਰਿਹਾ
ਕੋਲ ਅਸੀਂ ਜਾਂਦੇ ਸੀ ਜੀ, ਉਹ ਸੰਤ ਸੀ 2013 ਦੇ ਕੁੰਭ ਦੇ ਵਿੱਚ ਉਹਨੇ ਸਾਡੇ ਸਨਾਤਨ ਧਰਮ ਦੀ ਪੱਧਤੀ ਨੂੰ ਅਪਣਾਇਆ ਸੀ। ਅਸੀਂ ਸਮਝਿਆ ਕਿ ਸਾਡਾ ਇੱਕ ਭਟਕਿਆ ਹੋਇਆ ਜਿਹੜਾ ਸਾਡਾ ਗਰੁੱਪ ਹੈ, ਉਹ ਘਰ ਵਾਪਸੀ ਕਰ ਰਿਹਾ। ਅਸੀਂ ਉਹਨਾਂ ਦਾ ਖਿੜੇ ਮੱਥੇ ਸਵਾਗਤ ਕੀਤਾ। ਅੱਜ ਵਿਰੋਧ ਇਸ ਕਰਕੇ ਹੈ ਵੀ ਲੱਖਦਾਤਾ ਪੀਰ ਜੀ ਦੀ ਯਾਤਰਾ ਅਨਾਉਂਸ ਕਰਕੇ ਆਪਾਂ ਉਹਦੇ ਵਿੱਚ ਸਨਾਤਨੀ ਏਜੰਡਾ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਸਨਾਤਨ ਦਾ ਏਜੰਡਾ ਮੈਂ ਚਲਾਉਂਗਾ, ਭੀੜ ਇਕੱਠੀ ਹੋਊਗੀ, ਮੇਰੀ ਯਾਤਰਾ ਕਾਮਯਾਬ ਹੋ ਜਾਊਗੀ।
ਪ੍ਰੇਮ ਧਾਮ ਬੰਟੀ ਬਾਬਾ ਇਹ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਬਣਿਆ ਰਹਿੰਦਾ ਹੈ। ਹਾਲਾਂ ਦੇ ਵਿੱਚ ਨਿਹੰਗ ਸਿੰਘ ਪਹੁੰਚਦੇ ਨੇ, ਉੱਥੇ ਨਿਹੰਗ ਸਿੰਘਾਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ। ਪਰ ਹੁਣ 21, 22, 23 ਦਾ ਪ੍ਰੇਮ ਧਾਮ ਦੇ ਵਿੱਚ ਮੇਲਾ ਆਇਆ ਤੇ ਉਸ ਤੋਂ ਬਾਅਦ ਫਿਰ ਸ਼ਿਵ ਸੈਨਾ ਆਗੂਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਕਾਰਨ ਕੀ ਹੈ, ਜਾਣਦੇ ਹਾਂ ਕਿਉਂ ਵਿਰੋਧ ਕਰ ਰਹੇ ਨੇ, ਮੇਲਾ ਹੋਵੇਗਾ ਕਿ ਨਹੀਂ ਹੋਵੇਗਾ, ਇਸ ਗੱਲ ਤੇ ਚਾਨਣਾ ਪਾਵਾਂਗੇ ਤੇ ਬਹੁਤੇ ਸਵਾਲਾਂ ਦੇ ਜਵਾਬ ਲਵਾਂਗੇ। ਸਾਡੇ ਨਾਲ ਸ਼ਿਵ ਸੈਨਾ ਦੇ ਚੇਅਰਮੈਨ ਰਾਜੀਵ ਟੰਡਨ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਵਿਰੋਧ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਬੰਟੀ ਬਾਬਾ ਪ੍ਰੇਮ ਧਾਮ ਦਾ, ਕਿਉਂ ਕਰ ਰਹੇ ਹੋ?
ਪ੍ਰੇਮ ਧਾਮ ਦਾ ਵਿਰੋਧ ਨਹੀਂ ਹੈ, ਵਿਰੋਧ ਸਿਰਫ ਇਹ ਵੀ ਲਖਦਾਤਾ ਸਰਕਾਰ ਦੇ ਜਨਮ ਉਤਸਵ ਦੇ ਤੁਸੀਂ ਯਾਤਰਾ ਕੱਢ ਰਹੇ ਹੋ, ਉਹਦੇ ਵਿੱਚ ਹਿੰਦੂ ਦੇਵੀ ਦੇ ਦੇਵਤਿਆਂ ਦੀ ਝਾਕੀਆਂ ਦਾ ਕੀ ਕੰਮ? ਸਾਡਾ ਵਿਰੋਧ ਸਿਰਫ ਇਹ ਹੈ, ਤੁਸੀਂ ਮੁਸਲਮਾਨ ਦੀ ਪੱਤੀ ਦਾ ਪਾਠ ਪੂਜਾ ਕਰਨਾ ਚਾਹੁੰਦੇ ਕਰੋ, ਤੁਹਾਨੂੰ ਰੋਕਦਾ ਕੌਣ ਹੈ? ਪਰ ਸਾਡੇ ਉੱਥੇ ਦੇਵੀ ਦੇਵਤਿਆਂ ਦਾ ਤੁਸੀਂ ਇਹ ਅਪਮਾਨ ਕਰੋ, ਸਾਡੀਆਂ ਭਾਵਨਾ ਆਹਤ ਕਰੋ, ਉਹਨੂੰ ਬਰਦਾਸ਼ਤ ਨਹੀਂ ਕਰਾਂਗੇ ਅਸੀਂ।
ਇਹ ਕੋਈ ਨਵਾਂ ਕੰਮ ਤਾਂ ਨਹੀਂ, ਪਹਿਲਾਂ ਵੀ ਬਹੁਤ ਸਾਰੇ ਜਗ੍ਹਾਵਾਂ ਦੇ ਦੇਵੀ ਦੇਵਤਾਵਾਂ ਦੀ ਬੇਅਦਬੀ ਹੁੰਦੀ ਰਹੀ, ਉਦੋਂ ਕਿੱਥੇ ਸੀਗੇ ਤੁਸੀਂ?
ਕਿਉਂ ਸ਼ਿਵ ਸੈਨਾ ਬੋਲਦੀ ਹੈ ਨਾ ਕਿ ਨਹੀਂ ਬੋਲਦੀ? ਜਿੱਥੇ ਬੇਅਦਬੀ ਹੁੰਦੀ ਸ਼ਿਵ ਸੈਨਾ ਬੋਲਦੀ ਹੈ ਜਾਂ ਨਹੀਂ ਬੋਲਦੀ? ਰਜੀਵ ਟੰਡਨ ਬੋਲਦਾ ਨਹੀਂ ਬੋਲਦਾ?
ਟੰਡਨ ਸਾਹਿਬ, ਵਿਰੋਧ ਕਿੱਥੇ ਨਹੀਂ ਹੁੰਦੀ, ਬੇਅਦਬੀ ਕਿੱਥੇ ਨਹੀਂ ਹੁੰਦੀ?
ਸੰਦੀਪ ਥਾਪਰ ਬੋਲਦਾ ਕਿ ਨਹੀਂ ਬੋਲਦਾ?
ਤੁਹਾਨੂੰ ਕਿੰਨੇ ਥਾਂ ਦਿਖਾ ਦਈਏ ਤੁਹਾਨੂੰ?
ਇਹ ਕਰੋ, ਉੱਥੇ ਸ਼ਿਵ ਸੈਨਾ ਵਿਰੋਧ ਕਰਦੀ ਜਾਂ ਨਹੀਂ ਕਰਦੀ? ਸਵਾਲ ਇਹ ਹੈ, ਕਿਤੇ ਗਲਤ ਕੰਮ ਹੋ ਰਿਹਾ ਮੇਰੀ ਅੱਖਾਂ ਸਾਹਮਣੇ, ਮੈਂ ਵਿਰੋਧ ਕਰਾਂ ਜਾਂ ਨਾ ਕਰਾਂ? ਦੱਸੋ ਨਾ। ਅੱਖਾਂ ਤੇ ਪੱਟੀ ਬੰਨ੍ਹ ਲਾਂ ਵੀ ਬੰਟੀ ਮੇਰੇ ਪੁਰਾਣੇ 50 ਸਾਲ ਪਹਿਲਾਂ ਜਿਹੜੀ ਗਲਤੀਆਂ ਹੋਈਆਂ ਸੀਗੀਆਂ ਵੀ ਦੁਬਾਰਾ ਹੁਣ ਬੰਟੀ ਬਾਬਾ ਗਲਤੀਆਂ ਕਰ ਰਿਹਾ ਤੇ ਮੈਂ ਅੱਖਾਂ ਮੂੰਦ ਕੇ ਪੱਟੀ ਬੰਨ੍ਹ ਲਾਂ ਆਪਣੇ? ਦੱਸੋ ਨਾ ਕਿ ਬੰਟੀ ਬਾਬਾ ਕੋਈ ਗਲਤ ਕੰਮ ਕਰ ਰਿਹਾ, ਕਰਨ ਦੇਵਾਂ? ਜਵਾਬ ਦਿਓ ਮੈਨੂੰ।
ਬੰਟੀ ਬਾਬਾ ਦੇ ਪ੍ਰੇਮਧਾਮ ਕੋਈ ਅੱਜ ਦਾ ਤਾਂ ਨਹੀਂ ਹੈਗਾ, ਮੇਲਾ ਕੋਈ ਅੱਜ ਤਾਂ ਨਹੀਂ ਚੱਲ ਰਿਹਾ, ਬਹੁਤ ਸਾਲਾਂ ਤੋਂ ਚੱਲ ਰਿਹਾ।
ਫਿਰ ਬੰਟੀ ਬਾਬਾ ਯਾਤਰਾ ਵੀ ਕਦੋਂ ਕੱਢਦਾ ਸੀ? 5 ਸਾਲ ਪਹਿਲਾਂ ਯਾਤਰਾ ਕੱਢੀ ਹੈ। ਜਦੋਂ ਯਾਤਰਾ ਕੱਢੀ ਹੈ, ਉਸ ਯਾਤਰਾ 'ਚ ਦੱਸੋ ਕਿਹੜੇ ਦੇਵੀ ਦੇਵਤਾ ਦਾ ਇਹਨੇ ਝਾਕੀ ਬਣਾਈ ਹੈ? ਇਹ ਤਾਂ ਹੁਣ ਨਵਾਂ ਪਖੰਡਵਾਦ ਇਹਨੇ ਸ਼ੁਰੂ ਕੀਤਾ ਜਾਣ ਕੇ, ਆਪਣੇ ਆਪ ਨੂੰ ਸਰਵ ਧਰਮ ਪ੍ਰਚਾਰਕ ਦੱਸਣ ਵਾਲੀ ਗੱਲ ਕਰਦਾ ਪਿਆ। ਦੱਸੋ ਨਾ ਫਿਰ ਗੁਰੂ ਸਾਹਿਬ ਦਾ ਦਰਬਾਰ ਗੁਰਦੁਆਰਾ ਕਿਉਂ ਨਹੀਂ ਬਣਾਇਆ ਉੱਥੇ ਪ੍ਰੇਮਧਾਮ 'ਚ? ਮਸਜਿਦ ਕਿਉਂ ਨਹੀਂ ਬਣਾਈ? ਚਰਚ ਘਰ ਕਿਉਂ ਨਹੀਂ ਬਣਾਇਆ? ਇਹ ਤਾਂ ਸਿਰਫ ਇਹ ਦੇਖਦਾ ਵੀ ਹਿੰਦੂ ਸਮਾਜ ਕੁਝ ਕਹਿੰਦਾ ਨਹੀਂ, ਜੋ ਜਿੱਦਾਂ ਮਰਜ਼ੀ ਇਹਨਾਂ ਨਾਲ ਖਿਲਵਾੜ ਕਰ ਲਓ, ਇਹ ਖਿਲਵਾੜ ਕਰ ਰਿਹਾ। ਇਹਦਾ ਦਿਲ ਕੀਤਾ ਇਹ ਸੰਤ ਬਣ ਗਿਆ, ਇਹਦਾ ਦਿਲ ਕੀਤਾ ਆਪਾਂ ਚੋਲਾ ਛੱਡਤਾ।
ਟੰਡਨ ਸਾਹਿਬ, ਖਿਲਵਾੜ ਕਿਵੇਂ? ਉਹ ਤਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ, ਕਹਿੰਦੇ ਹਰ ਇੱਕ ਧਾਮ ਇੱਥੇ ਆਉਂਦਾ ਆ।
ਕਿਹੜੇ ਧਰਮ ਦਾ ਸਤਿਕਾਰ? ਸਤਿਕਾਰ ਤਾਂ ਮੈਂ ਵੀ ਸਾਰੇ ਧਰਮਾਂ ਦਾ ਕਰਦਾ, ਸਤਿਕਾਰ ਤਾਂ ਮੈਂ ਵੀ ਸਾਰੇ ਧਰਮਾਂ ਦਾ ਕਰਦਾ।
ਫਿਰ ਰੌਲਾ ਕੀ ਹੈ? ਤੁਸੀਂ ਵੀ ਸਤਿਕਾਰ ਕਰਦੇ ਹੋ, ਬੰਟੀ ਬਾਬਾ ਵੀ ਸਤਿਕਾਰ ਕਰਦਾ, ਰੌਲਾ ਕੀ ਹੈ ਫਿਰ?
ਚਲੋ ਇੱਕ ਗੱਲ ਦੱਸੋ, ਲੱਖ ਦਾਤੇ ਪੀਰ ਦੀ ਲਾਈਨ ਲੱਗ, ਲੱਖ ਦਾਤਾ ਪੀਰ ਦੀ ਲਾਈਨ ਲੱਗਣ, ਮੁਸਲਿਮ ਲਾਈਨ ਹੈ ਨਾ, ਭਗਵਾਨ ਭੋਲੇਨਾਥ ਦੀ ਲਾਈਨ ਸਨਾਤਨੀ ਲਾਈਨ ਹੈ ਨਾ, ਲਾਈਨਾਂ ਦੋਨੋਂ ਅਲੱਗ-ਅਲੱਗ ਨੇ ਕਿ ਇੱਕੋ ਲਾਈਨ ਨੇ? ਦੱਸੋ ਨਾ ਮੇਰੀ ਗੱਲ। ਮੈਂ ਚਾਹਾਂਗਾ ਤੁਸੀਂ ਸੰਤ ਸਮਾਜ ਦੀ ਵੀ ਇੰਟਰਵਿਊ ਕਰਕੇ ਆਓ, ਉਹਨਾਂ ਨੂੰ ਪੁੱਛੋ ਵੀ ਮੁਸਲਿਮ ਪੀਰ ਲੱਖਦਾਤਾ ਦੀ ਲਾਈਨ ਅਲੱਗ ਹੈ ਤੇ ਭੋਲੇਨਾਥ ਦੀ ਲਾਈਨ ਅਲੱਗ ਹੈ ਜਾਂ ਨਹੀਂ ਹੈ? ਤੁਸੀਂ ਦੋਵਾਂ ਨੂੰ ਇਕੱਠੇ ਕਿੱਦਾਂ ਕਰ ਦੋਗੇ?
ਅੱਜ ਇਸ ਮੇਲੇ ਨੂੰ ਪ੍ਰਮੋਟ ਤਾਂ ਨਹੀਂ ਕਰ ਰਹੇ?
ਚਲੋ ਇੱਕ ਗੱਲ ਦੱਸੋ, ਭਗਵਾਨ ਪਹਿਲਾਂ ਇੱਕ ਗੱਲ ਦੱਸੋ ਨਾ, ਉਹ ਛੱਡੋ ਤੁਸੀਂ, ਉਹ ਮੈਂ ਕਹਿੰਦਾ ਭਗਵਾਨ ਭੋਲੇਨਾਥ ਦੀ ਸ਼ਾਦੀ ਹੁੰਦੀ, ਸਾਰੇ ਦੇਵੀ ਦੇਵਤਾ ਆ ਕੇ ਉੱਥੇ ਆਪਣਾ ਸ਼ਾਦੀ ਸ਼ਾਮਲ ਹੋ ਕੇ ਆਪਣਾ ਸੰਯੋਗ ਸਮਝਦੇ ਨਾ।
ਕਿਉਂਕਿ ਅਕਸਰ ਅਸੀਂ ਵੇਖਦੇ ਹਾਂ ਜਦੋਂ ਕੋਈ ਮੁੱਦਾ ਉੱਠਦਾ ਤਾਂ ਉਸ ਨੂੰ ਪ੍ਰਮੋਟ ਕਰਨਾ ਸ਼ੁਰੂ ਕਰਦੇ ਆ।
ਕ੍ਰਿਸ਼ਨ ਜੀ ਦਾ ਜਨਮ ਉਤਸਵ ਹੁੰਦਾ, ਸਾਰੇ ਦੇਵੀ ਦੇਵਤਾ ਆ ਕੇ ਪ੍ਰਭੂ ਸ਼੍ਰੀ ਦਾ ਕ੍ਰਿਸ਼ਨ ਜੀ ਦਾ ਦਰਸ਼ਨ ਕਰਕੇ ਮਾਣ ਮਹਿਸੂਸ ਕਰਦੇ, ਕਰਦੇ ਨਹੀਂ ਕਰਦੇ? ਕਿਆ ਕਦੀ ਸੁਣਿਆ ਵੀ ਕਿਸੇ ਮੁਸਲਿਮ ਪੀਰ ਦਾ ਜਨਮ ਹੋਇਆ ਹੋਵੇ, ਉੱਥੇ ਸਨਾਤਨ ਧਰਮ ਦੇ ਦੇਵੀ ਦੇਵਤਾ ਆ ਕੇ ਉੱਥੇ ਖੁਸ਼ੀਆਂ ਮਨਾਉਂਦੇ ਹੋਣ? ਕਦੀ ਸੁਣਿਆ ਹੈ? ਇਹ ਕਿਹੜਾ ਨਵਾਂ ਰਿਵਾਜ ਸ਼ੁਰੂ ਕਰ ਰਿਹਾ ਬੰਟੀ?
ਸੁਣਿਆ ਨਹੀਂ, ਸੁਣਿਆ ਨਹੀਂ ਹੈ, ਸੁਣਿਆ ਨਹੀਂ ਹੈ ਟੰਡਨ ਸਾਹਿਬ, ਦੇਖਿਆ ਹੈ, ਅਸੀਂ ਦੇਖਿਆ ਹੈ ਤੁਹਾਡੀ ਪੁਰਾਣੇ ਪਿਛਲੇ ਸਾਲ ਦੀਆਂ ਜੇ YouTube ਤੇ ਵੀਡੀਓ ਕੱਢ ਲਈਏ, ਤੁਸੀਂ ਆਪ ਉੱਥੇ ਖੁਸ਼ੀਆਂ ਮਨਾਉਂਦੇ ਨਜ਼ਰ ਆ ਰਹੇ ਸੀ।
ਕਿਹੜਾ? ਮੈਂ ਕੀ ਕਹਿ ਰਿਹਾ? ਮੈਂ ਕੀ ਕਹਿ ਰਿਹਾ? ਬਣਵਾਇਆ ਨਾ ਮੈਂ, ਸੁਣੋ ਫਿਰ ਮੇਰੀ ਸੁਣੋ।
ਤੁਸੀਂ ਸੀਗੇ ਕਿ ਨਹੀਂ ਸੀਗੇ ਦੱਸੋ ਉੱਥੇ?
ਮੈਂ ਜਦੋਂ ਗਿਆ ਨਾ, ਮਾਸਟਰ ਸਿੰਘ ਨੇ ਮੇਰੇ ਜਾਏ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਲਾਇਆ, ਮੈਂ ਤਾਂ ਉੱਥੇ ਇੰਜੋਏ ਕੀਤਾ। ਉਹਦੇ ਇਤਰਾਜ਼ ਕਿਹਨੇ ਕੀਤਾ? ਬੰਟੀ ਬਾਬੇ ਨੇ ਕੀਤਾ। ਕੀ ਕਹਿੰਦਾ? ਕੀ ਮੈਂ ਉਹ ਤਾਂ ਇੰਜੋਏ ਕਿਉਂ ਨਹੀਂ ਬੋਲਿਆ?
ਫਿਰ ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਇੱਕ ਸਾਲ ਲੰਘ ਗਿਆ ਪੂਰਾ, ਉਦੋਂ ਕਿਉਂ ਨਹੀਂ ਬੋਲੇ ਤੁਸੀਂ?
ਸੁਣੋ ਤਾਂ ਮੇਰੀ ਗੱਲ।
ਕਿੱਥੇ ਬੋਲੇ? ਦੱਸ ਦੇ, ਇੱਕ ਵੀ ਵੀਡੀਓ ਦਿਖਾ ਦਿਓ ਸਾਨੂੰ।
ਉਹ ਪਹਿਲਾਂ ਜਦੋਂ ਮੌਕਾ ਆਊ ਉਦੋਂ ਹੀ ਬੋਲੂੰਗਾ ਨਾ, ਮੇਰੀ ਗੱਲ ਸਮਝੋ।
ਉਹ ਕੀ ਕਹਿੰਦਾ ਪਿਆ ਵੀ ਤੁਸੀਂ ਇੱਥੇ ਭਗਵਾਨ ਸ਼੍ਰੀ ਰਾਮ ਦਾ ਭਜਨ ਗਵਾ ਕੇ ਤੁਸੀਂ ਮੇਰਾ ਇੱਥੇ ਟਰਸਟੀ ਨਾਰਾਜ਼ ਕਰਤੇ ਮੇਰੇ, ਵੀ ਮੇਰੇ ਟਰਸਟੀ ਨਾਰਾਜ਼ ਸਰਦਾਰ ਨੇ, ਮੇਰੇ ਟਰਸਟੀ ਮੁਸਲਮਾਨ ਨੇ, ਉਹ ਇਤਰਾਜ਼ ਕਰਦੇ ਨੇ।
ਜਿਹੜੀ ਗੱਲ
ਨਹੀਂ, ਇਸ ਵਾਰ ਬੋਲਣ, ਇਸ ਵਾਰ ਥਾਪਰ ਸਾਹਿਬ, ਇਸ ਵਾਰ ਬੋਲਣ ਦੀ ਕੀ ਲੋੜ ਪੈ ਗਈ?
ਤੁਸੀਂ ਕਹਿੰਦੇ ਹੋ ਨਾ ਵੀ ਤੁਸੀਂ ਬੋਲੇ ਨਹੀਂ ਉਸ ਟਾਈਮ ਦੀਆਂ, ਨਹੀਂ ਨਹੀਂ, ਤੁਸੀਂ ਕਹਿੰਦੇ ਹੋ ਵੀ ਤੁਸੀਂ ਉਸ ਵੇਲੇ ਕਿਉਂ ਨਹੀਂ ਬੋਲੇ ਜਿੱਲੇ ਉਹਨਾਂ ਨੇ ਰਾਮ ਜੀ ਦੇ ਭਜਨ ਦਾ ਵਿਰੋਧ ਕੀਤਾ।
ਉਹ ਕਹਿੰਦੇ ਅਸੀਂ ਕਿਸ਼ਤਾਂ ਦਿੰਦੇ ਸੀ, ਕਹਿੰਦੇ ਕਿਸ਼ਤਾਂ ਦਿੰਦੇ ਸੀ ਤਾਂ ਨਹੀਂ ਬੋਲੇ।
ਸੁਣੀ ਤਾਂ, ਸੁਣ ਤਾਂ ਲਓ, ਉਹ ਪਹਿਲਾਂ ਸੁਣ ਤਾਂ ਲਓ, ਉਹ ਸੁਣ ਤਾਂ ਲਓ, ਭੀਮ ਵੇਚਦਾ, ਕਿਸ਼ਤਾਂ ਦਿੰਦਾ ਸੀ, ਆਪਣੇ ਆਪ ਨੂੰ ਬਚਾਉਣ ਲਈ ਦਿੰਦਾ ਸੀ।
ਦੱਸੇ ਨਾ
ਕਿਹੜੀਆਂ ਕਿਸ਼ਤਾਂ ਹੁੰਦੀਆਂ ਸੀ ਤੁਹਾਡੇ ਕੋਲ?
ਉਹ ਹਾਂ, ਉਹ ਦੱਸੇ ਨਾ, ਉਹ ਦੱਸੇ ਅਸੀਂ ਕਿਸ਼ਤਾਂ ਲਿੱਤੀਆਂ ਨਹੀਂ, ਉਹ ਦੱਸੇ ਕਿਹਨੂੰ ਦਿੱਤੀਆਂ ਸੀ। ਤੇ ਨਾਲੇ ਇੱਕ ਮਿੰਟ ਜਰਾ, ਉਹ ਅਸੀਂ ਉਹ ਫੀਮ ਵੇਚਦਾ, ਚਰਸ ਵੇਚਦਾ, ਚਿੱਟਾ ਵੇਚਦਾ ਕਿ ਚਕਲਾ ਚਲਾਉਂਦਾ,
ਵੀ ਚਲੋ ਮੰਨ ਲਿਆ, ਮੈਂ ਕਹਿੰਦਾ ਮੰਨ ਲਿਆ,
ਉਹ ਤਾਂ ਤੁਹਾਨੂੰ ਪਤਾ ਹੋਏਗਾ, ਉਹਨਾਂ ਨੂੰ ਪਤਾ ਹੋਏਗਾ।
ਇਹ ਉਹ ਦੱਸੂਗਾ, ਪੁੱਛੋ ਨਾ ਜਾ ਕੇ। ਤੁਸੀਂ ਸਾਨੂੰ ਸਵਾਲ ਪੁੱਛਿਆ, ਜਵਾਬ ਦੇਤਾ।
ਤੁਸੀਂ ਕਾਹਦੇ ਪੈਸੇ ਲੈਂਦੇ ਸੀ? ਹੈ ਕਹਿੰਦੇ ਵੀ ਸਾਡੇ ਕੋਲ ਪ੍ਰੂਫ ਹੈਗਾ, ਵੀਡੀਓ ਹੈ।
ਉਹ ਮੈਂ ਉਹ ਕਹਿੰਦੇ ਨਾ ਪ੍ਰੂਫ ਪੇਸ਼ ਕਰੇ ਕਿ ਸਾਡੇ ਚੋਂ ਕਿਸੇ ਨੇ ਪੈਸੇ ਲਿੱਤੇ ਆ, ਫਿਰ ਜੇ ਉਹ ਪੇਸ਼ ਕਰਦਾ ਫਿਰ ਉਹ ਸਾਨੂੰ ਦਿੰਦਾ ਕਿਉਂ ਨਹੀਂ ਸੀ? ਕਿਉਂ ਸੀਗਾ, ਕਾਹਦੇ ਦਿੰਦਾ ਸੀ?
ਇਹਦਾ ਮਤਲਬ ਜਿੰਨੇ ਵੀ ਵੀਆਈਪੀ ਉੱਥੇ ਆਉਂਦੇ ਸਭ ਨੂੰ ਪੈਸੇ ਦੇ ਕੇ ਬੁਲਾਉਂਦਾ। ਅੱਜ ਸਾਡੇ ਨਾਲ ਵਿਗੜ ਗਈ ਤੇ ਸਾਡੇ ਤੇ ਆਰੋਪ ਲਗਾ ਦੇ, ਕੱਲ ਨੂੰ ਕਿਸੇ ਹੋਰ ਨਾਲ ਵਿਗੜੀ ਉਹ ਤੇ ਵੀ ਆਰੋਪ ਲਗਾ ਦੂਗਾ।
ਇਹ ਪੈਸੇ ਦੇਣ ਨੂੰ ਕਹਿੰਦੇ ਐਕਸਟੋਰਸ਼ਨ ਮਨੀ, ਠੀਕ ਆ? ਐਕਸਟੋਰਸ਼ਨ ਮਨੀ ਕਾਹਦੀ ਦਿੰਦਾ ਸੀ ਉਹ ਬੰਦਾ, ਦੱਸੇ ਸਾਨੂੰ।
ਤੇ ਫਿਰ ਤੁਸੀਂ ਉਦੋਂ ਕਿੱਥੇ ਸੀ ਜਦੋਂ ਨਿਹੰਗ ਸਿੰਘ ਆਏ ਸੀ?
ਕੁਝ ਕਰਦਾ ਹੋਣਾ ਗਲਤ ਕੰਮ,
ਉਦੋਂ ਤੁਸੀਂ ਆਵਾਜ਼ ਚੱਕ ਲੈਂਦੇ
ਨਹੀਂ ਕਿਉਂ ਜਾਣਾ
ਬਿਲਕੁਲ, ਅਸੀਂ
ਹੋ, ਉਦੋਂ ਤੁਸੀਂ ਕਿਉਂ ਨਹੀਂ?
ਕਿਸੇ ਮੁਸਲਿਮ?
ਕਿਉਂ ਜਾਈਏ? ਨਿਹੰਗ ਸਿੰਘਾਂ ਨੇ ਸਹੀ ਸਵਾਲ ਕੀਤਾ ਸੀ।
ਉਹ ਤਾਂ ਤੁਹਾਡੇ ਆਗੂ ਜਿਹੜੇ ਸੀਗੇ ਉਹ ਬੰਟੀ ਬਾਬਾ ਦੇ ਨਾਲ ਖੜੇ ਸੀਗੇ, ਤੁਹਾਡੇ ਹੀ ਆਗੂ ਖੜੇ ਸੀ, ਤੁਹਾਡੇ ਆਗੂ ਖੜੇ ਸੀ, ਅਸੀਂ ਤੁਹਾਡੀ ਗੱਲ ਨਹੀਂ ਕਰਦੇ।
ਨਾ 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 ਨਾ, ਬਿਲਕੁਲ ਨਹੀਂ ਅਸੀਂ ਖੜੇ ਸੀ, ਬਿਲਕੁਲ ਨਹੀਂ ਖੜੇ ਸੀ ਅਸੀਂ। ਸਾਨੂੰ ਫੋਨ ਆਇਆ ਸੀ, ਨਾ ਕਰਤੀ।
ਸ਼ਿਵ ਸੈਨਾ ਪੰਜਾਬ ਦਾ ਕਿਹੜਾ ਬੰਦਾ ਉੱਥੇ ਖੜਾ ਸੀ ਦੱਸੋ ਨਾ।
ਰੋਹਿਤ ਸਾਹਨੀ ਖੜੇ ਸੀ ਉੱਥੇ।
ਰੋਹਿਤ ਸਾਹਨੀ ਸ਼ਿਵ ਸੈਨਾ ਪੰਜਾਬ ਦਾ ਮੈਂਬਰ ਨਹੀਂ ਹੈ,
ਉਹ ਚੀਨਾ ਪੰਜਾਬ ਦਾ
ਕਿੱਥੇ ਦਾ ਹੈ ਤਾਂ ਤੁਹਾਡੇ ਨਾਲ ਦੇ ਹੀ ਨੇ,
ਉਹ ਨੋ, ਬਿਲਕੁਲ ਨਹੀਂ, ਬਿਲਕੁਲ ਨਹੀਂ। ਉਹਦਾ ਇੱਕ ਆਪਣਾ, ਉਹਦਾ ਇੱਕ ਮਲੇਰਾ, ਉਹਦੀ ਆਪਣੀ ਇੱਕ ਸੰਸਥਾ, ਇਨਸਾਨੀਅਤ ਇੱਕ ਧਰਮ, ਸਮਝ ਲਓ।
ਇਹ ਨਾ ਗੱਲ ਕਰੋ, ਉਹਦੀ ਆਪਣੀ ਸੰਸਥਾ,
ਉਹ
ਉਹਨੂੰ ਬੰਟੀ ਬਾਬੇ ਨੇ ਬੁਲਾਇਆ ਗਿਆ, ਚਲਾ ਗਿਆ ਹੋਣਾ,
ਉਹਨਾਂ ਨੂੰ ਉਹ ਚੰਗੀ ਲੱਗਦੀ ਹੈ,
ਚਲਾ ਗਿਆ ਹੁਣ।
ਉਹਨੂੰ ਨਹੀਂ ਪਤਾ ਹੋਣਾ, ਨਹੀਂ ਦਿਮਾਗ 'ਚ ਹੋਣਾ ਅਗਲੇ ਦੇ। ਦੱਸੋ ਨਾ ਮੇਰੀ ਗੱਲ।
ਹੈ ਤਾਂ ਤੁਹਾਡੇ ਨਾਲ ਦੇ ਹੀ ਨੇ ਉਹ।
ਉਹ ਚਲੋ ਅੱਜ ਕੱਲ੍ਹ ਬੰਟੀ ਬਾਬਾ
ਅੱਜ ਇਸ ਪ੍ਰੈਸ ਕਾਨਫਰੰਸ 'ਚ ਵੀ ਨਹੀਂ ਪਹੁੰਚੇ ਉਹ,
ਉਹ ਭਾਈ ਸਾਹਿਬ ਸਾਡੇ ਨਾਲ ਦੇ ਤਾਂ ਮੇਰੀ ਗੱਲ ਸਮਝੋ, ਅਕਾਲੀ ਦਲ ਦੇ ਲੋਕ ਵੀ ਸਾਡੇ ਨਾਲ ਦੇ ਨੇ, ਬਾਲਮੀਕ ਸਮਾਜ ਦੇ ਵੀ ਸਾਡੇ ਨਾਲ ਦੇ ਨੇ, ਕਾਂਗਰਸ ਵਾਲੇ ਵੀ ਸਾਡੇ ਨਾਲ ਦੇ ਨੇ, ਬੀਜੇਪੀ ਵਾਲੇ ਵੀ ਨਾਲ ਦੇ ਨੇ, ਪਰ ਸਭ ਦੀਆਂ ਪਾਲਿਸੀਆਂ ਅਲੱਗ-ਅਲੱਗ ਹੁੰਦੀਆਂ, ਸਭ ਦੀਆਂ ਪਾਲਿਸੀਆਂ ਅਲੱਗ-ਅਲੱਗ ਹੁੰਦੀਆਂ।
ਜੈਨੀ ਵੀ ਸਾਡੇ ਨਾਲ ਦੇ ਨੇ।
ਅਗਲੇ ਦੀ ਕੋਈ ਹੋਰ ਪਾਲਿਸੀ ਹੋਊਗੀ, ਜਾਂ ਹੋ ਸਕਦਾ ਅਗਲਾ ਵੀ ਗੁੰਮਰਾਹ ਹੋ ਕੇ ਉੱਥੇ ਚਲੇ ਗਿਆ ਹੋਵੇ, ਉੱਥੇ ਜਾ ਕੇ ਉਹਨੂੰ। ਬਾਕੀ ਜਿਹੜੀ ਗੱਲ ਤੁਸੀਂ ਕੀ ਨਿਹੰਗ ਸਿੰਘਾਂ ਦਾ ਵਿਰੋਧ ਕਿਉਂ ਨਹੀਂ ਕੀਤਾ? ਨਿਹੰਗ ਸਿੰਘਾਂ ਨੇ ਸਹੀ ਸਵਾਲ ਕੀਤਾ ਉਹਨੂੰ ਕਿ ਦਿਖਾ ਭਾਈ ਚਮਤਕਾਰ।
ਫਿਰ ਤੁਸੀਂ ਉੱਥੇ ਕਿਉਂ ਨਹੀਂ ਗਏ?
ਅਸੀਂ ਗੱਲ ਹੀ ਜਾਣਾ, ਅਸੀਂ ਗੱਲ ਹੀ ਜਾਣਾ,
ਅੱਜ ਤੁਸੀਂ ਗੱਲਾਂ ਕਰਦੇ ਆ, ਅੱਜ
ਜਿਹੜਾ
ਅਸੀਂ ਕਿਉਂ ਜਾਣਾ? ਇੱਕ ਮਿੰਟ ਜਰਾ, ਉਹ ਇੱਕ ਮਿੰਟ ਯਾਰ, ਪੱਤਰਕਾਰ ਵੀ ਪਹਿਲਾਂ ਸਵਾਲ ਪੁੱਛ ਲਵਾਂ।
ਤੁਸੀਂ ਫੇਰ ਉਹੀ ਗੱਲ ਕਰਦੇ ਹੋ। ਇੱਕ ਮਿੰਟ, ਅੱਜ ਤੁਸੀਂ ਫੇਰ ਉਹੀ ਗੱਲ ਕਰਦੇ ਹੋ।
ਇੱਕ ਮਿੰਟ, ਅਸੀਂ ਕਿਉਂ ਜਾਣਾ ਪਹਿਲਾਂ?
ਬੰਟੀ ਬਾਬਾ ਜਿਹੜਾ ਹੈ ਉਹ ਸਰ ਘੁਮਾਉਂਦਾ ਹੈ।
ਸਾਡਾ ਸਵਾਲ ਉਹ ਛੱਡ ਯਾਰ, ਤੂੰ ਛੱਡ ਦੇ, ਤੂੰ ਪੱਤਰਕਾਰਾ, ਉਹ ਪੱਤਰਕਾਰਾ ਸੁਣ ਮੇਰੀ ਗੱਲ, ਬਿਲਕੁਲ ਸੁਣ, ਉਹ ਇੱਕ ਮਿੰਟ ਯਾਰ ਸੁਣ ਮੇਰੀ ਗੱਲ ਸੁਣ।
ਉਦੋਂ ਉਹੀ ਸਵਾਲ ਉੱਠਿਆ ਸੀਗਾ, ਉਹੀ ਸਵਾਲ ਉੱਠਿਆ ਸੀ ਉਦੋਂ। ਹੈਗੇ ਆ ਅਸੀਂ, ਹੈਗੇ ਆ, ਜਵਾਬ ਦਿਓ, ਦਿਓ ਜਵਾਬ।
ਅਸੀਂ ਉੱਥੇ ਕਿਉਂ ਜਾਣਾ ਵੀ ਤੂੰ ਬਾਰ-ਬਾਰ ਕਹਿੰਦਾ ਤੁਸੀਂ ਕਿਉਂ ਨਹੀਂ ਗਏ, ਤੁਸੀਂ ਕਿਉਂ ਨਹੀਂ ਗਏ, ਤੁਸੀਂ ਕਿਉਂ ਨਹੀਂ ਗਏ, ਕਿਉਂ ਜਾਣਾ ਵੀ?
ਫਿਰ ਅੱਜ ਕਿਉਂ ਵਿਰੋਧ ਕਰ ਰਹੇ ਹੋ? ਅੱਜ ਕਿਉਂ ਵਿਰੋਧ ਕਰ ਰਹੇ ਹੋ?
ਕਿਉਂ ਅਸੀਂ ਕਰਾਂਗੇ?
ਮੁਸਲਿਮ ਵੀਰਾਂ ਨੂੰ ਕਹਿੰਦਾ
ਉਸ ਦਿਨ ਵੀ ਉਹੀ ਗੱਲ ਸੀ, ਸਰ ਘੁਮਾਉਂਦਾ, ਜਦੋਂ ਉਹਨਾਂ ਨੇ ਕਲੀਅਰ ਕਰਤਾ, ਬੰਟੀ ਬਾਬੇ ਨੇ ਇੱਕ ਗੱਲ ਕਲੀਅਰ ਕਰਤੀ ਕਿ ਮੈਂ ਆਪਣੀ ਮਸਤੀ ਲੈਣਾ।
ਬਿਲਕੁਲ ਨਾ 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 ਨਾ। ਉਹਨਾਂ ਨੇ ਕਿਹਾ, ਉਹਨਾਂ ਨੇ ਇਹ ਗੱਲ ਕਹੀ ਹੈ ਨਿਹੰਗ ਸਿੰਘ ਵਾਲੇ ਕਿ ਸਾਨੂੰ ਚਮਤਕਾਰ ਕਰਕੇ ਦਿਖਾ। ਕਿਉਂ ਭੱਜਿਆ? ਕਿਉਂ ਪੁਲਿਸ ਦੀ ਆੜ ਲਿੱਤੀ?
ਉਹ ਬੰਦੇ ਇਕੱਠੇ ਕਰੇ ਉੱਤੇ ਸਵਾਮੀ ਪ੍ਰੇਮਾਨੰਦ ਜੀ ਵਰਿੰਦਾਵਨ 'ਚ ਬੈਠੇ ਨੇ, ਉਹਨਾਂ ਕੋਲ ਵੀ ਬੜੇ ਬੜੇ ਸਮਾਜ ਦੇ ਲੋਕ ਜਾਂਦੇ ਨੇ, ਨਿਹੰਗ ਬਾਣੇ ਦੇ ਲੋਕ ਵੀ ਜਾਂਦੇ ਨੇ, ਉਹ ਵੀ ਸਵਾਲ ਕਰਦੇ ਨੇ, ਜਵਾਬ ਦਿੰਦੇ ਨੇ ਪ੍ਰੇਮ ਦੇ ਨਾਲ।
ਕਿਉਂ ਲੋਕ ਇਕੱਠੇ ਕੀਤੇ?
ਇਹਨਾਂ ਨੇ ਮਾਹੌਲ ਕਿਉਂ ਖਰਾਬ ਕੀਤਾ? ਮਾਹੌਲ ਕਿਹਨੇ ਖਰਾਬ ਕੀਤਾ? ਇਹਨਾਂ ਨੇ ਬਣਾਇਆ ਨਾ ਮਾਹੌਲ। ਸਗੋਂ ਕਹਿੰਦੇ ਜਿਹਨੇ ਵੀ ਮੈਨੂੰ ਸਵਾਲ ਕਰਨਾ ਆਓ, ਮੈਂ ਜਵਾਬ ਦੇਣ ਨੂੰ ਤਿਆਰ ਆ। ਕੋਈ ਚਮਤਕਾਰ ਦੇਖਣਾ ਚਾਹੁੰਦਾ, ਅਗਲੇ ਕਰਦੇ ਨੇ, ਉਹ ਕਹਿੰਦੇ ਦਿਖਾ ਦਿਓ। ਇਹ 'ਚ ਗਲਤ ਕੀ ਹੈ?
ਨਹੀਂ, ਉਹ ਤਾਂ ਉਹਨਾਂ ਨੇ ਸਾਫ਼ ਕਹਿ ਤਾ, ਕਈ ਹਰ ਇੱਕ ਕੋਈ ਵੀ ਵੀਡੀਓ ਖੋਲ ਕੇ ਦੇਖ ਲਓ, ਸਾਰੀ ਵੀਡੀਓ 'ਚ ਕਹਿੰਦਾ ਮੈਂ ਤਾਂ ਕੋਈ ਚਮਤਕਾਰ ਨਹੀਂ ਕਰਦਾ, ਕੋਈ ਨਹੀਂ ਕਰਦਾ, ਮੈਂ ਸਰ ਆਪਣੀ ਮਸਤੀ ਨਾਲ ਹਿਲਾਨਾ, ਤੁਸੀਂ ਵੀ ਹਿਲਾ ਲਓ, ਉਹ ਵੀ ਹਿਲਾ ਲਵੇ। ਉਹਨੇ ਗੱਲ ਕਲੀਅਰ ਕਰਤੀ।
ਨਹੀਂ, ਮਸਤੀ ਨਾਲ ਕੱਲਾ ਸਿਰ ਹੀ ਕਿਉਂ ਹਿੱਲਦਾ, ਲੱਤ ਬਾਂਹ ਕਿਉਂ ਨਹੀਂ ਹਿੱਲਦੀ?
ਦੂਜੇ ਪਾਸੇ ਕਹਿੰਦਾ ਮੈਂ ਬਿਜ਼ਨਸਮੈਨ ਆ। ਉਸ ਤੋਂ ਬਾਅਦ ਰੌਲਾ ਕੀ ਹੈ?
ਮਸਤੀ ਚਲੋ ਸਾਹਿਬ ਬੜੇ ਲੋਕ ਲੈਂਦੇ ਨੇ ਭਾਰਤ ਵਿੱਚ ਨਾ, ਬੜੇ ਲੋਕ ਮਸਤੀ ਲੈਂਦੇ ਨੇ। ਕੋਈ ਇੱਦਾਂ ਲਾਈਵ ਹੋ ਕੇ ਇੰਨਾ ਢੋਂਗ ਨਹੀਂ ਕਰਦਾ। ਇਹ ਜਿਹੜਾ ਦਿਖਾਵਾ ਕਰਦਾ ਨਾ, ਮੈਜਿਕ ਐਕਟ ਕਹਿੰਦੇ ਇਹਨੂੰ, ਪ੍ਰੀਵੈਂਟਿਵ ਆਫ ਮੈਜਿਕ ਐਕਟ 1972 ਬਣਿਆ ਹੋਇਆ, ਜਿਹਦੇ ਤਹਿਤ ਬੰਟੀ ਬਾਬੇ ਤੇ ਪਰਚਾ ਵੀ ਹੋ ਸਕਦਾ ਵੀ ਤੁਸੀਂ ਆਪਣਾ ਢੋਂਗ ਕਰਕੇ ਲੋਕਾਂ ਨੂੰ ਵਰਗਲਾ ਕੇ ਆਪਣੇ ਕੋਲ ਲਿਆ ਕੇ ਉਹਨਾਂ ਨੂੰ ਪੁੱਛਾ ਦਿੰਦੇ ਹੋ, ਇਹਦੇ ਐਕਟ ਤੇ ਪਰਚਾ ਵੀ ਹੁੰਦਾ। ਇਹ ਗੱਲ ਦਾ ਧਿਆਨ ਰੱਖਿਓ।
ਤੇ ਤੁਹਾਨੂੰ ਕੀ ਦਿੱਕਤ ਹੈ ਉਹਦੇ ਨਾਲ? ਉਹ ਕਮਾਉਂਦਾ ਹੈ, ਤੁਹਾਨੂੰ ਕਿਉਂ ਦਿੱਕਤ ਹੈ?
ਮੈਨੂੰ ਦਿੱਕਤ ਹੀ ਕੋਈ ਨਹੀਂ, ਆਪਣਾ ਕਰਮ ਕਰੇ।
ਹੁਣ ਮੇਲਾ ਆ ਗਿਆ, ਇੰਨੇ ਸਾਲ ਲੰਘ ਗਏ, ਉਦੋਂ ਕੋਈ ਬੋਲਿਆ ਨਹੀਂ, ਹੁਣ ਮੇਲਾ ਆ ਗਿਆ ਤਾਂ ਤੁਸੀਂ ਵਿਰੋਧ ਕਰਨ ਲੱਗ ਗਏ।
ਮੈਂ ਚਲੋ ਮੈਂ ਇੱਕ ਮਿੰਟ ਜੈਰੀ, ਮੈਂ ਜ਼ਿਆਦਾ ਲੰਬੀ ਗੱਲ ਨਹੀਂ ਕਰਨੀ। ਸੁਣੋ ਮੇਰੀ ਗੱਲ, ਇੱਕ ਗੱਲ ਨੂੰ ਭੱਲਾ ਬਾਰ-ਬਾਰ ਨਹੀਂ ਕਰਨੀ। ਮੈਨੂੰ ਤਕਲੀਫ ਹੈ, ਮੇਰੇ ਕੁਝ ਧਰਮ ਦੇ ਲੋਕ, ਮੇਰੇ ਹਿੰਦੂ ਸਮਾਜ ਦੇ ਲੋਕ, ਸਿੱਖ ਸਮਾਜ ਦੇ ਲੋਕ, ਕਿਤੇ ਨਾ ਕਿਤੇ ਈਸਾਈ ਮਿਸ਼ਨਰੀ ਸਾਡੇ ਸਮਾਜ ਨੂੰ ਟਾਰਗੇਟ ਕਰ ਰਹੀ ਹੈ, ਸਾਡੇ ਧਰਮ ਨੂੰ ਈਸਾਈ ਬਣਾ ਰਹੀ ਧਰਮ ਦੇ ਲੋਕਾਂ ਨੂੰ। ਠੀਕ ਹੈ ਜੀ, ਬਣਾ ਰਹੀ ਨਹੀਂ ਬਣਾ ਰਹੀ? ਦੂਜੇ ਪਾਸੇ ਐਸੇ ਬਾਬਿਆਂ ਤੋਂ ਵੀ ਸਾਨੂੰ ਬਹੁਤ ਖਤਰਾ ਹੈ ਜਿਹੜੇ ਸਾਡੇ ਸਮਾਜ ਦੇ ਲੋਕਾਂ ਨੂੰ ਮੁਸਲਿਮ ਧਰਮ ਦੇ ਨਾਲ, ਪਾਠ ਪੂਜਾ ਦੇ ਨਾਲ ਜੋੜ ਰਹੇ ਨੇ। ਸਾਡੇ ਧਰਮ ਦੇ ਲੋਕ ਤਾਂ ਐਂ ਕਰਦੇ ਨੇ ਨਾ, ਨਮਸਕਾਰ ਪ੍ਰਭੂ ਨੂੰ ਕਰਦੇ, ਇੱਦਾਂ ਕਰਦੇ, ਇਹ ਕੀ ਕਰਾਉਂਦੇ, ਇੱਦਾਂ ਕਰਾਉਣਾ ਸ਼ੁਰੂ ਕਰਤੇ, ਟੋਪੀ ਐਨੇ ਪਾਉਣੀ ਸ਼ੁਰੂ ਕਰਤੀ ਹੈ। ਦੱਸੋ ਨਾ, ਸਾਡਾ ਸਮਾਜ ਜਾ ਕਿੱਥੇ ਰਿਹਾ? ਕੌਣ ਸਮਝਾਏਗਾ? ਕੌਣ ਆਪਣੇ ਸਮਾਜ ਨੂੰ ਰੋਕੇਗਾ? ਇਹ ਵਿਰੋਧ ਨਹੀਂ ਕਰਾਂਗੇ ਤਾਂ ਕੌਣ ਰੋਕੇਗਾ? ਪਹਿਲਾਂ ਤਾਂ ਆਪਾਂ ਦਿਲ ਕੀਤਾ, ਆਪਾਂ ਕਹਿ ਤਾ ਵੀ ਸਨਾਤਨ ਧਰਮ ਨੂੰ ਆਪਣੇ ਨਾਲ। ਇੱਕ ਵਾਰੀ ਇਹਨਾਂ ਨੇ ਈਦ ਮਨਾਉਣ ਦੀ ਕੋਸ਼ਿਸ਼ ਕੀਤੀ ਤਾਂ ਸਾਰੇ ਲੁਧਿਆਣੇ ਨੇ ਇਹਨਾਂ ਦਾ ਵਿਰੋਧ ਕੀਤਾ। ਉਦੋਂ ਇਹਨਾਂ ਨੇ ਮਾਫੀ ਮੰਗ ਕੇ ਆਪਣਾ ਪਿੱਛਾ ਛੁਡਾਇਆ ਵੀ ਨਹੀਂ, ਮੈਂ ਸਨਾਤਨ ਧਰਮ ਵਾਲੇ ਪਾਸੇ ਚੱਲਣਾ। ਇਹਨਾਂ ਸਾਰੇ ਲੋਕਾਂ ਨੂੰ ਕਿਹਾ ਸਾਨੂੰ ਵੀ ਮੈਂ ਸਨਾਤਨੀ ਬਣਨਾ। ਸੰਤ ਬਣ ਕੇ ਵੀ ਆਏ, ਖਾੜੇ ਜਾ ਕੇ ਇਹਨਾਂ ਨੇ 108 ਦੀ ਪੱਧਤੀ ਲੈ ਕੇ ਆਏ, ਫਿਰ 1008 ਦੀ ਮਹਾਮਲੇਸ਼ ਦੀ ਪੱਧਤੀ ਲੈ ਕੇ ਆਏ। ਫਿਰ ਖਾੜੇ ਵਾਲਿਆਂ ਨੇ ਦੇਖਿਆ ਵੀ ਨਹੀਂ ਇਸੇ ਢੰਗ ਨਾਲ ਚੱਲੇ, ਉਹਨਾਂ ਨੇ ਖਾੜੇ ਚੋਂ ਕੱਢ ਕੇ ਇਹਨਾਂ ਨੂੰ ਬਾਹਰ ਮਾਰਿਆ। ਫਿਰ ਆਪਾਂ ਮੁਸਲਿਮ ਵਾਲੇ ਪਾਸੇ ਤੁਰ ਪਏ। ਫਿਰ ਆਪਾਂ ਇਹ ਨਹੀਂ ਚਾਹੁੰਦੇ ਵੀ ਸਾਡੇ ਮੇਲੇ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਚੱਲੇ। ਅਸੀਂ ਪ੍ਰਭੂ ਸ਼੍ਰੀ ਰਾਮ ਜੀ ਦੇ ਭਜਨ ਤੋਂ ਵੀ ਇਤਰਾਜ਼ ਕਰਨ ਲੱਗ ਗਏ।
ਟੰਡਨ ਸਾਹਿਬ, ਇੱਕ ਸਟੈਂਡ ਲੈ ਲਓ, ਜਾਂ ਤਾਂ ਤੁਸੀਂ ਉੱਧਰ ਜਾਓ ਜਾਂ ਤਾਂ ਨਾ ਜਾਓ।
ਤੇ ਫਿਰ ਪਹਿਲਾਂ ਮੇਰੀ ਉਹ ਜੈ ਪ੍ਰਸਾਦ ਜੀ, ਇਹ ਵੀ ਲੰਬੀ ਨਾ ਖਿੱਚੋ, ਉਹ ਲੰਬੀ ਨਾ ਖਿੱਚੋ, ਛੱਡੋ, ਮੈਂ ਹੀ ਕਹਿ ਰਿਹਾ ਛੱਡੋ।
ਤੁਸੀਂ ਚਲੇ ਵੀ ਇੱਕ ਸਾਲ ਤੁਸੀਂ ਪਹੁੰਚੇ ਹੁੰਦੇ ਹੋ, ਦੂਜੇ ਸਾਲ ਤੁਸੀਂ ਇੱਥੇ ਵਿਰੋਧ ਕਰਨ ਲੱਗ ਜਾਂਦੇ
ਬਿਲਕੁਲ ਅਸੀਂ ਜਾਂਦੇ ਸੀ ਜੀ, ਕਿਉਂਕਿ ਉਸ ਵੇਲੇ ਸੁਣੋ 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 ਸੁਣੋ,
ਆ। ਲਓ ਜੀ, ਕਹਿਤਾ ਹੁਣ
ਸੰਤ ਸੀਗਾ।
ਉਹ ਸੰਤ ਸੀ 2013 ਦੇ ਕੁੰਭ ਦੇ ਵਿੱਚ ਉਹਨੇ ਸਾਡੇ ਸਨਾਤਨ ਧਰਮ ਦੀ ਪੱਧਤੀ ਨੂੰ ਅਪਣਾਇਆ ਸੀ। ਅਸੀਂ ਸਮਝਿਆ ਕਿ ਸਾਡਾ ਇੱਕ ਭਟਕਿਆ ਹੋਇਆ ਜਿਹੜਾ ਸਾਡਾ ਗਰੁੱਪ ਹੈ, ਉਸ ਘਰ ਵਾਪਸੀ ਕਰ ਰਿਹਾ। ਅਸੀਂ ਉਹਨਾਂ ਦਾ ਖਿੜੇ ਮੱਥੇ ਸਵਾਗਤ ਕੀਤਾ। ਅਸੀਂ ਖਿੜੇ ਮੱਥੇ, ਇੱਕ ਮਿੰਟ, ਇਹ ਹੁਣ ਪਹਿਲਾਂ ਵਿੱਚ ਨਹੀਂ ਬੋਲੀਦਾ ਹੁੰਦਾ, ਗੱਲ ਪੂਰੀ ਸੁਣੀ ਦੀ ਆ।
ਪਤਾ ਹੁਣ ਲੱਗਾ, ਪਤਾ 2025 ਦੇ ਵਿੱਚ ਆ ਕੇ ਲੱਗਾ। ਨਹੀਂ, 25 ਦੇ ਵਿੱਚ ਲੱਗਾ ਪਤਾ।
ਜੇ ਸਵਾਲ ਕੀਤਾ ਉਹਦਾ ਜਵਾਬ ਪੁੱਛੀਦਾ ਹੁੰਦਾ।
7 ਸਾਲ, 7-8 ਸਾਲ ਤੁਸੀਂ ਗੈਬ ਸੀ। ਥਾਪਰ ਸਾਹਿਬ, 2013 ਦੀ ਗੱਲ ਕਰ ਰਹੇ ਹੋ, 2025 ਹੋ ਗਿਆ, ਆ ਵਿੱਚ ਦੀ ਗੈਪਿੰਗ ਕਿੱਥੇ ਸੀ? ਉਦੋਂ ਵਿਰੋਧ ਕਿਉਂ ਨਹੀਂ ਕੀਤਾ ਤੁਸੀਂ?
ਬਿਲਕੁਲ ਨਹੀਂ, ਮੈਂ ਦੱਸਦਾ ਤੁਹਾਨੂੰ, 2013 ਚ ਉਹ ਸਾਡੇ ਉੱਥੇ ਜਾ ਕੇ ਅਖਾੜਿਆਂ ਦੇ ਕੋਲੋਂ ਸੰਤ ਬਣ ਕੇ ਆਇਆ। ਸਾਡੇ ਅਖਾੜਿਆਂ ਨੇ ਦੇਖਿਆ ਵੀ ਇਹ ਬੰਦਾ ਵਧੀਆ ਨਹੀਂ ਚੱਲਦਾ। ਦੇਖੋ, ਚੱਲਦੇ ਚੱਲਦੇ ਸਮੇਂ ਬੀਤਦਾ, ਅਸੀਂ ਵੀ ਸਵਾਗਤ ਕੀਤਾ, ਕੋਈ ਗੱਲ ਨਹੀਂ। ਸਾਡੇ ਭਟਕੇ ਹੋਏ ਲੋਕ ਘਰ ਵਾਪਸੀ ਕਰ ਰਹੇ, ਅਸੀਂ ਖੇੜੇ ਮੱਥੇ ਉਹਨਾਂ ਦਾ ਸਵਾਗਤ ਕੀਤਾ। ਫਿਰ ਉਹਨਾਂ ਨੇ ਉਸ ਪੱਧਤੀ ਨੂੰ, ਉਹਨਾਂ ਨੇ ਕੀ ਕੀਤਾ, ਸਾਡੀ ਪੱਧਤੀ ਨੂੰ ਲੈ ਕੇ ਸਾਡੇ ਲੋਕਾਂ ਦੀ ਭੀੜ, ਸਾਡੇ ਲੋਕਾਂ ਨੂੰ ਭਾਵਨਾਵਾਂ 'ਚ ਬਹਾ ਕੇ ਆਪਣੇ ਡੇਰੇ ਤੇ ਲਿਆਂਦਾ। ਉੱਥੇ ਆਪਣਾ ਏਜੰਡਾ, ਇੱਥੇ ਵਾਲੇ ਬੰਦਿਆਂ ਨੂੰ, ਆਹ ਵਾਲੇ ਬੰਦਿਆਂ ਨੂੰ ਆਹ ਵਾਲਾ ਏਜੰਡਾ ਪੇਸ਼ ਕੀਤਾ। ਫਿਰ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਗਿਆ, ਸਾਨੂੰ ਵੀ ਪਤਾ ਲੱਗਿਆ, ਅਖਾੜੇ ਨੂੰ ਵੀ ਪਤਾ ਲੱਗਿਆ। ਉਹਨੂੰ ਸਮੇਂ ਲੱਗ ਗਿਆ, ਸਮੇਂ ਲੱਗ ਗਿਆ। ਉੱਥੋਂ ਅਖਾੜੇ ਵਾਲੇ ਨੇ ਉਹਨਾਂ ਕੋਲ ਮਹਾਮੰਡਲੇਸ਼ਵਰ ਵਾਪਸ ਲੈ ਲਈ ਉਪਾਧੀ, ਅਸੀਂ ਵੀ ਹਟ ਗਏ ਪਿੱਛੇ। ਅੱਜ ਵਿਰੋਧ ਇਸ ਕਰਕੇ ਹੈ ਵੀ ਲੱਖ ਦਾਤਾ ਪੀਰ ਜੀ ਦੀ ਯਾਤਰਾ ਅਨਾਉਂਸ ਕਰਕੇ ਆਪਾਂ ਉਹਦੇ ਵਿੱਚ ਸਨਾਤਨੀ ਏਜੰਡਾ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਸਨਾਤਨ ਦਾ ਏਜੰਡਾ ਮੈਂ ਚਲਾਉਂਗਾ, ਭੀੜ ਇਕੱਠੀ ਹੋਊਗੀ, ਮੇਰੀ ਯਾਤਰਾ ਕਾਮਯਾਬ ਹੋ ਜਾਊਗੀ।
ਭੀੜ ਇਕੱਠੀ ਹੋਊਗੀ ਤਾਂ ਕੀ ਹੋਇਆ, ਅਗਲੇ ਨੇ ਆਪਣਾ ਉੱਥੇ ਜਾ ਕੇ ਮੱਥਾ ਟੇਕਣਾ ਹੈ, ਸ਼ਰਧਾ ਉਹਨਾਂ ਦੀ।
ਨਹੀਂ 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 ਨਹੀਂ, ਸਨਾਤਨ ਦਾ ਸਹਾਰਾ ਨਾ ਨਾ ਲਵੇ। ਜਿਹੜੀ ਪੱਧਤੀ ਦਾ ਉਹ ਯਾਤਰਾ ਕੱਢ ਰਿਹਾ, ਜਿਹੜੇ ਪੀਰਾਂ ਵਾਲੀ ਯਾਤਰਾ ਕੱਢ ਰਿਹਾ, ਉਹ ਵਾਲੀ ਪੱਧਤੀ ਤੇ ਉਹ ਚੱਲੇ।
ਹੁਣ ਇੱਕ ਵਿਅਕਤੀ ਕਹਿੰਦਾ ਮੈਂ ਸਾਰਿਆਂ ਨੂੰ ਮੰਨਦਾ ਜੀ, ਹਰ ਇੱਕ ਮੰਦਿਰ ਆਵੇ ਉੱਥੇ ਮੱਥਾ ਟੇਕਦਾ, ਮਸਜਿਦ ਆਵੇ ਉੱਥੇ ਟੇਕਦਾ,
ਨਹੀਂ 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 ਨਹੀਂ
ਨਹੀਂ ਨਹੀਂ, ਨਵੇਂ
ਉਹਦੇ
ਨਹੀਂ ਨਹੀਂ
ਰਿਵਾਜ
ਨਾਲ ਕੀ
ਨਹੀਂ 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 ਨਹੀਂ
ਨਹੀਂ
ਦਿੱਕਤ ਹੈ?
ਨਹੀਂ,
ਨਹੀਂ, ਬੰਟੀ ਨੂੰ ਕਿਹਨੇ ਰਿਵਾਜ ਦੀ ਇਜਾਜ਼ਤ ਦਿੱਤੀ ਕਿ ਆਪਣੇ ਸਿਸਟਮ ਦੇ ਨਾਲ ਚੱਲੂ ਵੀ ਸਨਾਤਨ ਧਰਮ ਜਿੱਦਾਂ ਮਰਜ਼ੀ ਦੌੜ ਲੇ? ਉਹ ਮੁਸਲਿਮ ਪੀਰ ਦੀ ਯਾਤਰਾ ਕੱਢ ਰਿਹਾ, ਕੱਢੇ। ਇਹ ਕਦੀ ਸੁਣਿਆ ਮੁਸਲਿਮ ਪੀਰ ਦਾ ਜਨਮ ਹੋਇਆ ਹੋਵੇ, ਸਾਡੇ ਦੇਵੀ ਦੇਵਤੇ ਨੇ ਆ ਕੇ ਉੱਥੇ ਆਸ਼ੀਰਵਾਦ ਦਿੱਤਾ ਹੋਵੇ, ਭੰਗੜਾ ਪਾਇਆ ਹੋਵੇ?
ਰਾਜ
ਦੱਸੋ ਨਾ, ਕਿਆ ਮਜ਼ਾਕ ਹੈ?
ਟੰਡਨ ਸਾਹਿਬ, ਟੰਡਨ ਸਾਹਿਬ, ਇੱਕ ਜਵਾਬ ਹੋ, ਇੱਕ ਸਵਾਲ ਹੋਰ, ਇੱਕ ਸਵਾਲ ਹੋਰ।
ਮਜ਼ਾਕ ਹੈ? ਮਜ਼ਾਕ ਹੈ? ਬੰਟੀ ਕੀ ਹੈ ਦੱਸੋ ਨਾ, ਸਾਡੇ ਧਰਮ ਨੂੰ ਵੇਚੂ ਹਰ ਵੇਲੇ।
ਕਦੇ ਵੀ ਜਿੱਥੇ ਸੁਣੋ ਸੁਣੋ ਸੁਣੋ, ਪਹਿਲਾਂ ਹੁਣ ਮੇਰੀ ਵੀ ਸੁਣ ਲਓ, ਜੇ ਪੱਤਰਕਾਰ ਦੀ ਵੀ ਸੁਣ ਲਓ। ਜਦ ਜਿੱਥੇ ਵੀ ਪੀਰ ਬਾਬੇ ਦੀ ਜਿਹੜੀ ਪੂਜਾ ਹੁੰਦੀ ਹੈ, ਉੱਥੇ ਨਾਲ ਹੀ ਬਿਲਕੁਲ ਕਾਲੀ ਮਾਤਾ ਦੀ ਲੱਗੀ, ਭੈਰਵ ਬਾਬੇ ਦੀ ਲੱਗੀ ਹੁੰਦੀ, ਉਹਦਾ ਵਿਰੋਧ ਕਿਉਂ ਨਹੀਂ ਕਰਦੇ? ਜਿੱਥੇ ਜਿੱਥੇ ਵੀ ਲੱਗੀ ਹੋਈ ਸਾਰੇ ਪਾਸੇ ਹੁੰਦੀ ਹੈ।
ਗੁੱਗਾ ਮਾਰੇ ਤੇ ਲੱਗੀ ਹੁੰਦੀ ਨਾ, ਗੁੱਗਾ ਮਾਰੇ ਦੀ ਹੁੰਦੀ ਹੈ, ਉੱਥੇ ਮਾਂ ਕਾਲੀ ਦੀ ਵੀ ਹੁੰਦੀ ਹੈ, ਭੈਰੋ ਬਾਬੇ ਦੀ ਵੀ ਹੁੰਦੀ ਹੈ।
ਫਿਰ ਉਹ ਤਾਂ ਤੁਹਾਡੇ ਹਿੰਦੂ ਧਰਮ ਦੇ ਹੋ ਗਏ, ਤੁਸੀਂ ਉਹਨਾਂ ਨੂੰ ਕਹਿੰਦੇ ਪੀਰ ਬਾਬੇ ਹੋ ਗਏ, ਫਿਰ ਤੁਸੀਂ ਵੱਟ ਪਾ ਰਹੇ ਹੋ ਨਾ।
ਉਹ ਤਾਂ ਸਾਡੇ ਹਿੰਦੂ ਧਰਮ ਦੇ ਨਾ, ਉੱਥੇ ਅਸੀਂ ਮਾਨਤਾ ਦਿੰਦੇ, ਇਹ 'ਚ ਕਿਹੜੀ ਗੱਲ ਹੈ? ਜਿੱਥੇ ਸਾਡੀ ਹਿੰਦੂ ਪੱਤੀ ਚੱਲਦੀ ਹੈ ਉੱਥੇ ਸਾਡੀ ਮਾਨਤਾ ਨਾ, ਉੱਥੇ ਸਾਡੇ ਗੁੱਗਾ ਜ਼ਾਹਰ ਪੀਰ ਨੇ, ਗੁੱਗਾ ਜ਼ਾਹਰ ਪੀਰ ਨੇ ਸਾਡੇ।
ਫਿਰ ਉੱਥੇ ਫਿਰ ਉੱਥੇ ਵੀ ਤਾਂ ਇਕੱਠੀ ਲੈ ਕੇ ਜਾ ਰਹੇ, ਕੀ ਦਿੱਕਤ ਹੈ? ਜਾਂ ਤਾਂ ਤੁਸੀਂ ਮੁਕੰਮਲ ਤੌਰ ਤੇ ਬੰਦ ਕਰ ਦਿਓ ਉਹਨਾਂ ਦਾ।
ਯਾਤਰਾ ਨਹੀਂ ਲਿਜਾ ਸਕਦਾ ਇੱਕ ਪਰਿਸਰ ਦੇ ਵਿੱਚ। ਮੇਰੀ ਗੱਲ ਸਮਝੋ, ਇੱਕ ਪਾਸੇ ਉਹਨਾਂ ਨੇ ਪੀਰਖਾਨਾ ਬਣਾਇਆ ਹੋਇਆ, ਇੱਕ ਪਾਸੇ ਉਹਨਾਂ ਨੇ ਮੰਦਿਰ ਬਣਾਇਆ, ਬਿਲਕੁਲ ਠੀਕ ਹੈ, ਉਹ ਅਲੱਗ-ਅਲੱਗ ਹੈ, ਠੀਕ ਹੈ। ਇੱਧਰ ਪੱਧਤੀ ਹੁਣ ਆਪਣੀ ਜਿਹੜੀ ਹੈਗੀ ਉਹ ਚਲਾ ਰਹੇ, ਇੱਧਰ ਉਹ ਚਲਾ ਰਹੇ, ਕੋਈ ਦਿੱਕਤ ਨਹੀਂ। ਉਹ ਇੱਧਰ ਆਰਤੀ ਕਰ ਰਹੇ ਆ, ਇੱਧਰ ਐਂ ਕਰਕੇ ਆਰਤੀ ਕਰ ਰਹੇ ਨੇ, ਐਂ ਕਰਕੇ ਤਾਂ ਨਹੀਂ ਨਾ ਕਰ ਰਹੇ। ਸਮਝੋ ਨਾ ਮੇਰੀ ਗੱਲ ਨੂੰ, ਉਹ ਐਂ ਕਰਕੇ ਕਰ ਰਹੇ, ਕਰਨ, ਸਾਨੂੰ ਖੁਸ਼ੀ ਹੈ ਇਸ ਗੱਲ ਦੀ। ਉਹ ਯਾਤਰਾ ਕੱਢਣ ਜਨਮ ਅਸ਼ਟਮੀ ਦੀ, ਅਸੀਂ ਸਾਰੇ ਨਾਲ ਤੁਰਾਂਗੇ। ਉਹ ਯਾਤਰਾ ਕੱਢਣ ਸ਼ਿਵਰਾਤਰੀ ਦੀ, ਅਸੀਂ ਸਾਰੇ ਨਾਲ ਤੁਰਾਂਗੇ। ਉਹ ਯਾਤਰਾ ਕੱਢਣ ਮਾਂ ਦੁਰਗਾ ਦੀ, ਅਸੀਂ ਸਾਰੇ ਨਾਲ ਤੁਰਾਂਗੇ। ਪਰ ਇਹ ਨਹੀਂ ਕਿ ਲੱਖ ਦਾਤਾ ਪੀਰ ਜੀ ਦੀ ਯਾਤਰਾ ਉਹ ਐਂਡ ਵਿੱਚ ਉਹਨਾਂ ਦਾ ਰਥ ਤੇ ਅੱਗੇ ਸਾਡੇ ਦੇਵੀ ਦੇਵਤੇ ਚੱਲਣ, ਐਦਾਂ ਨਹੀਂ ਹੋਊਗਾ।
ਫਿਰ ਥਾਪਰ ਸਾਹਿਬ ਸਿੱਧੀ ਗੱਲ ਕਰ ਲਓ ਉਹਨਾਂ ਨਾਲ, ਭਾਵੇਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਕਰ ਲਓ, ਭਾਵੇਂ ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਸਾਨੂੰ ਦਿੱਕਤ ਹੈ, ਸਾਡੀ ਧਰਮ ਭਾਵਨਾ ਨੂੰ ਠੇਸ ਕਰਦਾ।
ਅਸੀਂ ਕਿਉਂ ਕਰਨੀ ਹੈ? ਸਾਨੂੰ ਕੀ ਜ਼ਰੂਰਤ ਆ? ਉਹਦੀ ਹੈਸੀਅਤ ਕੀ ਹੈ ਅਸੀਂ ਉਹਦੇ ਨਾਲ ਗੱਲ ਕਰੀਏ? ਅਸੀਂ ਉਹਦੀ ਹੈਸੀਅਤ ਹੀ ਨਹੀਂ ਸਮਝਦੇ ਵੀ ਉਹ ਸਾਡੇ ਨਾਲ, ਅਸੀਂ ਉਹਦੇ ਨਾਲ ਗੱਲ ਕਰੀਏ।
ਜੇ ਹੈਸੀਅਤ ਨਹੀਂ ਸੀ ਤਾਂ ਪਿਛਲੀ ਵਾਰ ਕਿਉਂ ਉੱਥੇ ਨੱਚ ਰਹੇ ਸੀ ਸਾਰੇ?
ਬਿਲਕੁਲ, ਉਸ ਲਈ ਉਹ ਸਾਡਾ ਸੰਤ ਸੀ ਤਾਂ ਅਸੀਂ ਉੱਥੇ ਸੀਗੇ।
ਪਿਛਲੇ ਸਾਲ ਸੰਤ ਸੀ, ਹੁਣ ਉਹ
ਬਿਲਕੁਲ ਨਹੀਂ, ਪਿਛਲੇ ਸਾਲ ਅਸੀਂ ਉੱਥੇ ਗਏ ਸੀ ਦੁਬਾਰਾ ਸਮਝਾਉਣ ਉਹਨੂੰ। ਸੁਣ ਲਓ ਮੇਰੀ ਗੱਲ ਨੂੰ, ਬਿਲਕੁਲ ਸੁਣ ਲਓ, ਅਸੀਂ ਸਮਝਾਉਣ ਗਏ ਸੀ।
ਸਮਝਾਉਣ ਨੂੰ ਗਏ ਸੀਗੇ।
ਅਸੀਂ ਉੱਥੇ ਜਾ ਕੇ ਜਿਹੜਾ ਗਾਇਕ ਲੱਗਾ ਹੋਇਆ ਸੀ ਸਲੀਮ, ਉਹਨੂੰ ਕਹਿ ਕੇ ਸਨਾਤਨ ਦੇ ਭਜਨ ਗਵਾਉਣ ਦੀ ਕੋਸ਼ਿਸ਼ ਕੀਤੀ, ਜਿਹਦਾ ਉਹਨੇ ਅੰਦਰੂਨੀ ਤੌਰ ਤੇ ਵਿਰੋਧ ਕੀਤਾ। ਔਰ ਬਾਅਦ ਚੋਂ ਟੰਡਨ ਸਾਹਿਬ ਨੇ ਜਦੋਂ ਫੋਨ ਕੀਤਾ, ਉਹ ਕਹਿੰਦਾ ਤੁਸੀਂ ਮੇਰਾ ਪ੍ਰੋਗਰਾਮ ਖਰਾਬ ਕਰਤਾ, ਮੇਰੇ ਟਰਸਟੀ ਮੁਸਲਮਾਨ ਨੇ, ਉਹ ਮੈਨੂੰ ਇਤਰਾਜ਼ ਕਰਦੇ ਨੇ।
ਅੱਛਾ, ਹੁਣ ਜੇ ਬੰਟੀ ਬਾਬਾ ਕੋਈ ਵੀਡੀਓ ਪੇਸ਼ ਕਰ ਦੇਵੇ ਵੀ ਆਹ ਦੇਖੋ ਜੀ ਮੇਰੇ ਕੋਲ ਪੈਸੇ ਲੈਂਦੇ ਆ, ਫਿਰ?
ਕਰੇ ਨਾ ਪੇਸ਼, ਚਲੋ ਇਹ ਵੀ ਪੇਸ਼ ਕਰਦੇ, ਨਾਲ ਇਹ ਵੀ ਦੱਸੇ ਨਾ ਪੇਸ਼ ਕਰਕੇ ਵੀ ਮੈਂ ਕਾਹਦੇ ਦਿੰਦਾ ਸੀ, ਦਿੰਦਾ ਕਾਹਦੇ ਸੀ, ਕਿਉਂ ਦਿੰਦਾ ਸੀ।
ਆਉਂਦੇ ਸੀ ਕਿ ਨਹੀਂ ਆਉਂਦੇ ਸੀ?
ਮੈਂ ਉੱਥੇ ਟੈਂਟ ਲਾਇਆ ਸੀ, ਇਹਨਾਂ ਨੇ ਟੈਂਟ ਲਾਇਆ ਸੀ, ਇਹਨੇ ਟੈਂਟ ਲਾਇਆ ਸੀ, ਜਦੋਂ ਪੈਸੇ ਦਿੱਤੇ ਸੀ।
ਉੱਪਰ ਸਾਹਿਬ ਆਉਂਦੇ ਸੀ ਕਿ ਨਹੀਂ ਤੁਹਾਡੀ ਕਿਸੇ ਟੀਮ ਦੇ ਵਿੱਚੋਂ? ਕਿਉਂਕਿ ਤੁਹਾਡੇ ਇੱਕ ਸ਼ਿਵ ਤੁਹਾਡੇ ਕੋਈ ਇੱਕ ਸ਼ਿਵ ਸੈਨਾ ਆਗੂ ਨੇ, ਉਹ ਕਹਿੰਦੇ ਵੀ ਦਾੜੀ ਵਾਲੇ ਨੇ, ਉਹ ਮੇਰੇ ਕੋਲ ਪੈਸਾ ਲੈ ਕੇ ਜਾਂਦੇ ਆ।
ਬਿਲਕੁਲ ਨਹੀਂ, ਮੇਰੇ ਹਿਸਾਬ ਨਾਲ ਨਹੀਂ ਆਉਂਦੇ ਸੀ, ਬਿਲਕੁਲ ਨਹੀਂ ਆਉਂਦੇ ਸੀ। ਸ਼ਿਵ ਸੈਨਾ ਦੇ ਆਗੂ ਨਹੀਂ ਆ ਉਹ। ਪਹਿਲਾਂ ਇੱਕ ਤੁਹਾਨੂੰ ਦੱਸ ਦੂੰਗਾ, ਉਹਨਾਂ ਨੇ ਨਾਲ ਇਹ ਵੀ ਕਿਹਾ ਵੀ 5-7 ਵਾਰੀ ਇਲੈਕਸ਼ਨ ਵੀ ਹਾਰ ਗਏ ਨੇ। ਪਹਿਲਾਂ ਤਾਂ ਮੈਂ ਬਹੁਤ ਮੈਨੂੰ ਖੁਸ਼ੀ ਹੋਈ ਮੇਰੇ ਭਰਾ ਨੂੰ 5-7 ਵਾਰੀ ਇਲੈਕਸ਼ਨ ਲੜਾਉਣ ਦਾ ਉਹਨਾਂ ਨੇ, ਉਹ ਬੀਜੇਪੀ ਤੋਂ ਨੇ।
ਇਹ ਉਹੀ ਬਾਬਾ ਹੈ ਜਿਹਨੇ ਜਿਹੜਾ ਉਹਨੂੰ ਭਗਵਾਨ ਭੋਲੇਨਾਥ ਦੇ ਰੱਥ ਤੇ ਬਿਠਾਉਂਦਾ ਰਿਹਾ।
ਇਹ ਉਹੀ ਬਾਬਾ
ਇਹ ਉਹੀ ਬਾਬਾ ਹੈ ਜਿਹਨੇ ਪ੍ਰੇਮ ਰਾਮ ਦੀ ਪਹਿਲੀ ਇੱਟ ਰੱਖੀ। ਇਹ ਉਹੀ ਦਾੜੀ ਵਾਲਾ ਬਾਬਾ ਹੈ ਜਿਹਨੇ ਇਹਨੂੰ ਸਨਾਤਨ ਧਰਮ 'ਚ ਲਿਆਉਣ ਦੀ ਕੋਸ਼ਿਸ਼ ਕੀਤੀ। ਇਹ ਉਹੀ ਬਾਬਾ ਹੈ ਜਿਹਨੇ ਮੰਦਰ ਦੇ ਜਿਹੜੇ ਮੰਦਰ ਪ੍ਰੇਮ ਧਾਮ 'ਚ ਮੰਦਰ ਬਣਿਆ, ਜਿਨ੍ਹਾਂ ਨੇ ਉਹਦੇ ਸਰੂਪ ਪਸੰਦ ਕਰਵਾਏ ਗਏ, ਉਹਦੇ ਕੋਲੋਂ ਮਨਜ਼ੂਰੀ ਲਿੱਤੀ।
ਅੱਛਾ, ਠੱਗੀ ਠੱਗੀ।
ਇਹ ਉਹੀ ਬਾਬਾ ਹੈ, ਉਹੀ ਬਾਬਾ ਨੀਰਜ ਵਰਮਾ ਬਾਬਾ, ਸਮਝ ਗਏ ਨਾ? ਬਾਬਾ ਉਹ ਕੌਣ ਕੌਣ ਉਹ ਜਾਣਦਾ, ਉਹਦੀ ਆਦਤ ਬੰਟੀ ਦੀ, ਯੂਸ ਐਂਡ ਥਰੋ ਕਰਦਾ ਹਰ ਬੰਦੇ ਨੂੰ। ਉਹ ਦੱਸੋ ਕਿਹੜਾ ਪੁਰਾਣਾ ਬੰਦਾ 3-4 ਸਾਲ ਤੋਂ ਬਾਅਦ ਕਿੱਥੇ ਪੁਰਾਣੇ ਬੰਦੇ ਕਿੱਥੇ ਜਾਂਦੇ ਨੇ?
ਤੁਸੀਂ ਇੱਕ ਸਵਾਲ ਬਾਰ-ਬਾਰ ਚੱਕਦੇ ਹੋ, ਪੈਸਾ ਕਿੱਥੋਂ ਆਉਂਦਾ ਉਹਨਾਂ ਕੋਲ?
ਮੈਂ ਚੱਕਦੇ ਨਹੀਂ ਪੈਸਾ ਕਿੱਥੋਂ ਆਉਂਦਾ ਨਾ, ਸਭ ਨੂੰ ਪਤਾ।
ਸਾਰੇ ਕਹਿੰਦੇ ਆ ਦੇਖੋ ਚੱਕ ਰਹੇ ਨੇ, ਪੈਸਾ ਆਉਂਦਾ ਕਿੱਥੋਂ? ਪੈਸਾ ਉਹ ਲੈਂਦੇ ਨਹੀਂ, ਕਿਸੇ ਕੋਲ ਲੈਂਦੇ ਨਹੀਂ।
ਮੈਂ ਕੀ ਕਹਿ ਰਿਹਾ, ਅਸੀਂ ਕਿਉਂ ਸਵਾਲ ਕਰੀਏ ਪੈਸਾ ਕਿੱਥੋਂ ਆਉਂਦਾ? ਪੈਸਾ ਨੂੰ ਬਹੁਤ ਜਗ੍ਹਾ ਤੋਂ ਆਉਂਦਾ ਹੋਣਾ। ਇਹ ਇਨਕਮ ਟੈਕਸ ਡਿਪਾਰਟਮੈਂਟ ਪੁੱਛੇ, ਅਸੀਂ ਇਨਕਮ ਟੈਕਸ ਤੋਂ ਪੁੱਛ ਲਾਂਗੇ ਜਾ ਕੇ। ਅਸੀਂ ਪੁੱਛਣਾ ਹੀ ਆ ਹੁਣ ਜਾ ਕੇ, ਅਸੀਂ ਜਾਣਾ ਭਗਵਾਦਾਰੀ ਜਾਣਗੇ ਪੁੱਛਣ ਵੀ ਜਿਹੜਾ ਡਿਪਾਰਟਮੈਂਟ ਬਣਿਆ ਇਹ ਵਪਾਰੀਆਂ ਲਈ ਬਣਿਆ ਜਾਂ ਐਸੇ ਤਥਾਕਥਿਤ ਬਾਬਿਆਂ ਲਈ ਵੀ ਬਣਿਆ।
ਬਿਲਕੁਲ ਪੁੱਛਾਂਗੇ, ਬਿਲਕੁਲ ਪੁੱਛਾਂਗੇ।
ਭਗਵਾਦਾਰੀ ਜਾਣਗੇ ਭਗਵੇ ਝੰਡੇ ਲੈ ਕੇ।
ਹੁਣ ਮੇਲਾ ਹੋਊਗਾ ਕਿ ਨਹੀਂ ਹੋਊਗਾ ਤੁਹਾਡੇ
ਬਾਈ ਨੇਮ ਕੰਪਲੇਂਟ ਹੋਊ।
ਉਹ ਅਸੀਂ ਸਾਡਾ ਕੋਈ
ਮੁਤਾਬਕ?
ਮੇਲੇ ਤੋਂ ਸਾਨੂੰ ਮੇਲੇ ਔਰ ਯਾਤਰਾ ਤੋਂ ਕੋਈ ਦਿੱਕਤ ਨਹੀਂ ਹੈ।
ਵਿਰੋਧ ਨਹੀਂ,
ਫੇਰ ਬਾਰ-ਬਾਰ ਕਹਿੰਦੇ ਪਏ ਅਸੀਂ
ਇੱਦਾਂ ਦੀ ਕੋਈ ਗੱਲ ਨਹੀਂ, ਸਾਡਾ ਕੋਈ ਵਿਰੋਧ ਨਹੀਂ ਹੈ ਮੇਲੇ ਦੇ ਨਾਲ, ਲੱਖਦਾਤਾ ਪੀਰ ਦੀ ਯਾਤਰਾ ਦਾ ਵਿਰੋਧ ਨਹੀਂ। ਸਿਰਫ ਅਸੀਂ ਚਾਹੁੰਦੇ ਸਾਡੀਆਂ ਝਾਕੀਆਂ, ਸਾਡੇ ਦੇਵੀ ਦੇਵਤੇ ਝਾਕੀਆਂ ਉਹਦੇ ਵਿੱਚ ਨਹੀਂ ਹੋਣੀ ਚਾਹੀਦੀਆਂ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ।